ਹਾਂਜੀ ਬਾਦਸ਼ਾਹੋ, ਕਿਵੇਂ ਹੋ? ਕਹਿੰਦਾ ਪੈਸੇ ਨਾਲ ਤੁਸੀਂ ਬਹੁਤ ਵਧੀਆ ਇੱਕ ਘੜੀ ਖਰੀਦ ਸਕਦੇ ਹੋ, ਪਰ ਵਕਤ ਨਹੀਂ। ਪੈਸੇ ਨਾਲ ਤੁਸੀਂ ਇੱਕ ਵਧੀਆ ਬੈੱਡ ਖਰੀਦ ਸਕਦੇ ਹੋ, ਪਰ ਨੀਂਦ ਨਹੀਂ। ਪੈਸੇ ਨਾਲ ਤੁਸੀਂ ਮਕਾਨ ਵਧੀਆ ਬਣਾ ਸਕਦੇ ਹੋ, ਪਰ ਘਰ ਨਹੀਂ। ਪੈਸਾ ਸਭ ਕੁਝ ਨਹੀਂ ਹੁੰਦਾ। ਇਸ ਲਈ ਇਸ ਕਾਗਜ਼ ਦੇ ਟੁਕੜੇ ਦੇ ਪਿੱਛੇ ਆਪਦੀ ਵੈਲਿਊ ਡਾਊਨ ਨਾ ਕਰੋ। ਪੈਸਾ ਕਮਾਓ, ਜ਼ਰੂਰੀ ਆ, ਪਰ ਇੰਨਾ ਵੀ ਜ਼ਰੂਰੀ ਨਹੀਂ ਗਾ ਵੀ ਤੁਸੀਂ ਸਭ ਕੁਝ ਹੀ ਪੈਸਾ ਮੰਨੋ। ਠੀਕ ਆ।